ਇਸ ਵਕਤ ਆਪਾਂ ਖੜੇ ਆ ਵੀਰੇ ਖਡਿਆਲ ਤੇ ਲੀਲੋਵਾਲ ਨੂੰ ਨਹਿਰ ਜਾਂਦੀ ਹੈ, ਇਹ ਵੱਡੀ ਨਹਿਰ ਬੁਢਲਾਡੇ ਨੂੰ ਵੀ ਇਹੀ ਨਹਿਰ ਜਾਂਦੀ ਹੈ ਵੀਰੇ। ਦੇਖੋ ਤੁਸੀਂ, ਨਹਿਰ 'ਚ ਪਾਣੀ ਆ ਜਿਹੜਾ ਉਹ ਬਹੁਤ ਜ਼ਿਆਦਾ ਪਾਣੀ ਤੀਗਾ, ਓਵਰ ਪਾਣੀ ਤੀਗਾ। ਦੇਖੋ ਤੁਸੀਂ, ਨਹਿਰ ਆ ਜਿਹੜੀ ਵੀਰੇ ਉਹ ਟੁੱਟ ਚੁੱਕੀ ਆ, ਪੰਜਾਹ ਫੁੱਟ ਦੇ ਪਾੜ ਆ ਕੋਈ ਨਹਿਰ। ਬਹੁਤ ਜ਼ਿਆਦਾ ਸਪੀਡ ਨਾਲ ਪਾਣੀ ਪੈ ਰਿਹਾ ਵੀਰੇ। ਰੋਕਣ ਦੀ ਕੋਸ਼ਿਸ਼ ਕਰੀ ਗਈ ਆ, ਡਾਣੇ ਲਾਏ ਗਏ ਨੇ, ਨਿੰਮ ਲਾਇਆ ਗਿਆ ਵੀਰੇ ਤੇ ਗੱਟੇ ਭਰ ਕੇ ਵੀ ਲਾਏ ਗਏ ਨੇਗੇ। ਕੋਸ਼ਿਸ਼ ਕਰੀ ਜਾ ਰਹੀ ਹੈ ਪੂਰੀ ਵੀ ਪਾਣੀ ਨੂੰ ਰੋਕਿਆ ਜਾਵੇ, ਪਰ ਜਿਹੜੀ ਗੱਲ ਆ ਪਾਣੀ ਆ ਉਹ ਵੀਰੇ ਬਹੁਤ ਜ਼ਿਆਦਾ ਸਪੀਡ ਨਾਲ ਆ ਰਿਹਾ ਹੈਗਾ, ਰੁਕ ਨਹੀਂ ਰਿਹਾ। ਗੈਲੋ ਨਹਿਰ ਆ ਜਿਹੜੀ ਉਹ ਬੰਦ ਕਰਨ ਦੀ ਇਜਾਜ਼ਤ ਦਿੱਤੀ ਨਹੀਂ ਗਈ ਹੈਗੀ ਸਰਕਾਰ ਵੱਲੋਂ, ਤੇ ਨਹਿਰ ਨੂੰ ਜੇ ਬੰਦ ਕੀਤਾ ਜਾਊਗਾ ਤਾਂ ਇਹ ਵੀਰੇ ਪਾਣੀ ਰੁਕੂਗਾ। ਦੇਖੋ ਤੁਸੀਂ, ਦੇਖੋ ਵੀਰੇ ਤੁਸੀਂ, ਜੀਰੀਆਂ ਨੇ ਜਿਹੜੀਆਂ ਇਹ ਸਾਰੀਆਂ ਡੁਬੋਤੀਆਂ। ਜੀਰੀਆਂ ਵੀਰੇ ਬਹੁਤ ਜ਼ਿਆਦਾ ਵੱਡੀਆਂ ਜੀਰੀਆਂ ਤੀ, ਤੁਸੀਂ ਤੁਹਾਨੂੰ ਪਤਾ ਹੀ ਹੋਊ ਜੀਰੀਆਂ ਕਿੰਨੀਆਂ ਵੱਡੀਆਂ ਨੇ ਵੀਰੇ। ਹੁਣ ਇੰਨੀਆਂ ਵੱਡੀਆਂ ਜੀਰੀਆਂ ਡੁਬੋਤੀਆਂ, ਦੇਖੋ ਤੁਸੀਂ ਕਿੰਨਾ ਦੁੱਖ ਹੁੰਦਾ ਜਦੋਂ ਛੋਟੀ ਜੀਰੀ ਹੁੰਦੀ ਆ ਆਪਣੀ, ਉਦੋਂ ਵੀ ਡੁੱਬ ਜੇ ਉਦੋਂ ਵੀ ਕਿੰਨਾ ਦੁੱਖ ਹੁੰਦਾ। ਹੁਣ ਫਿਰ ਵੀ ਤੁਸੀਂ ਦੇਖੋ ਕਿੱਡੀ ਵੱਡੀ ਜੀਰੀ ਆ, ਦੁਬਾਰੇ ਵੀ ਲੱਗ ਨਹੀਂ ਸਕਦੀ। ਦੇਖੋ ਤੁਸੀਂ, ਜੀਰੀ ਡੁੱਬ ਚੁੱਕੀਆਂ ਨੇ ਬਿਲਕੁਲ। ਦੇਖੋ ਤੁਸੀਂ, ਬਹੁਤ ਜ਼ਿਆਦਾ ਜੀਰੀਆਂ ਨੇ ਜਿਹੜੀਆਂ ਕਿ ਡੁੱਬ ਚੁੱਕੀਆਂ ਨੇ, ਤੇ ਪਾਣੀ ਨੂੰ ਜਿਹੜਾ ਨਾਲਾ ਗਾ ਉਸ 'ਚ ਵੀ ਕੱਢਿਆ ਗਿਆ ਗਾ, ਉਸ 'ਚ ਕੱਢਣ ਦਾ ਪਰ ਵੀਰੇ ਕੋਈ ਫਾਇਦਾ ਨਹੀਂ ਹੈਗਾ। ਦੇਖੋ ਤੁਸੀਂ, ਪਾਣੀ ਦੀ ਇੰਨੀ ਸਪੀਡ ਆ, ਜਿਹੜੇ ਡਾਣੇ ਨੇ ਉਹ ਦੇਖੋ ਤੁਸੀਂ ਨਹਿਰ ਚੋਂ ਵੀਰੇ ਚੱਕ ਕੇ ਵਾਹਨ 'ਚ ਵੀਰੇ ਦੋ ਕਿੱਲਿਆਂ ਦੀ ਦੂਰੀ ਤੇ ਮਾਰੇ। ਇੰਨੀ ਜ਼ਿਆਦਾ ਸਪੀਡ ਨਾਲ ਪਾਣੀ ਆ ਰਿਹਾ। ਤੁਸੀਂ ਦੇਖੋ, ਜੀਰੀਆਂ ਨੇ ਜਿਹੜੀਆਂ ਉਹ ਵੀਰੇ ਡੁੱਬ ਚੁੱਕੀਆਂ ਨੇ ਬਿਲਕੁਲ। ਦੇਖੋ ਤੁਸੀਂ, ਬਹੁਤ ਕਿੱਲਿਆਂ ਦੇ ਕਿੱਲੇ ਡੁੱਬ ਗਏ। ਦੇਖੋ ਤੁਸੀਂ, ਆਹ ਪਾਣੀ ਆ ਜਿਹੜਾ ਇਹ ਨਾਲੇ 'ਚ ਪੈ ਰਿਹਾ ਹੈਗਾ, ਨਾਲਾ ਵੀ ਵੀਰੇ ਭਰ ਚੁੱਕਿਆ ਹੈਗਾ, ਇਹ ਵੀ ਟੁੱਟਣ ਨੂੰ ਤਿਆਰ ਹੈਗਾ। ਤੇ ਨਾਲੇ 'ਚ ਬਹੁਤ ਜ਼ਿਆਦਾ ਬਹੁਤ ਥਾਵਾਂ ਤੋਂ ਪਾਣੀ ਪੈ ਰਿਹਾ, ਨਾਲਾ ਵੀ ਕੀ ਕਰੂਗਾ। ਦੇਖੋ ਤੁਸੀਂ, ਭੜੋਲੀਆਂ ਨਾਲ ਪਾਣੀ ਪੈ ਰਿਹਾ ਤੇ ਨਹਿਰ 'ਚੋਂ ਪਾਣੀ ਪੈ ਰਿਹਾ ਵੀਰੇ। ਪਹਿਲਾਂ ਤੋਂ ਵੀਰੇ ਆਪਾਂ ਨੇ video ਵੀ ਬਣਾ ਕੇ ਭੇਜੀ ਸੀਗੀ, ਨਹਿਰੀ ਮਹਿਕਮੇ ਵਾਲਿਆਂ ਨਾਲ ਵੀਰੇ ਗੱਲ ਕਰੀ ਤੀ ਵੀ ਪਾਣੀ ਆ ਜਿਹੜਾ ਨਹਿਰ ਦਾ ਉਹ ਘਟਾਇਆ ਜਾਵੇ, ਨਹਿਰ ਨੂੰ ਬੰਦ ਕੀਤਾ ਜਾਵੇ। ਤੇ ਨਹਿਰ 'ਚ ਪਾਣੀ ਵੀਰੇ ਫੁੱਲ ਤੀਗਾ ਸਿਰੇ ਤੱਕ, ਤਾਂ ਕਰਕੇ ਨਹਿਰ ਟੁੱਟੀ ਆ। video ਬਣਾ ਕੇ ਨਹਿਰੀ ਮਹਿਕਮੇ ਵਾਲਿਆਂ ਨੂੰ ਭੇਜੀ ਸੀਗੀ ਤੇ ਉਹਨਾਂ ਨੇ ਕੋਈ ਹੱਲ ਨਹੀਂ ਕਰਿਆ ਇਸ ਦਾ। ਤਾਂ ਦੇਖੋ ਤੁਸੀਂ, ਹੁਣ ਜੀਰੀ ਡੁੱਬ ਚੁੱਕੀ ਆ, ਜੀਰੀਆਂ ਕਿੰਨੀਆਂ ਕਿੰਨੇ ਕਿੱਲਿਆਂ ਦੇ ਕਿੱਲੇ ਜੀਰੀਆਂ ਦੇ ਡੁੱਬ ਚੁੱਕੇ ਨੇਗੇ ਦੇਖੋ ਤੁਸੀਂ। ਤੇ ਤਾਂ ਕਰਕੇ ਵੀਰੇ ਹੁਣ ਨੁਕਸਾਨ ਹੋਇਆਗਾ, ਪਰ ਇਸ ਦਾ ਤਾਂ ਵੀ ਕੋਈ ਹੱਲ ਨਹੀਂ ਹੋ ਰਿਹਾ। ਨਹਿਰੀ ਮਹਿਕਮੇ ਵਾਲੇ ਆਏ ਤੀ, ਉਹਨਾਂ ਨੇ ਵੀ ਇਸ ਦਾ ਕੋਈ ਹੱਲ ਨਹੀਂ ਕਰਿਆ। ਜੇ ਪਿੱਛੋਂ ਇਹ ਨਹਿਰ ਦਾ ਪਾਣੀ ਰੁਕੂਗਾ ਤਾਂ ਕਰਕੇ ਵੀਰੇ ਇਹ ਬੰਦ ਹੋਊ, ਨਹੀਂ ਇਹ ਬੰਦ ਹੋਣ ਦੇ ਕੋਈ ਹੱਲ ਨਹੀਂ ਹੈਗਾ ਇਹਦਾ। ਗੱਟੇ ਵੀ ਜਿਹੜੇ ਜਦੋਂ ਲਾਉਣੇ ਆ ਵੀਰੇ ਉਹ ਤਿਰ ਜਾਂਦੇ ਨੇ। ਦੇਖੋ ਤੁਸੀਂ, ਇਹਦਾ ਕੋਈ ਹੱਲ ਨਹੀਂ ਹੋਰ, ਪਿੱਛੋਂ ਜਿਹੜੀ ਨਹਿਰ ਆ ਉਹ ਬੰਦ ਕੀਤੀ ਜਾਵੇ, ਫਿਰ ਕੋਈ ਹੱਲ ਹੋਊ ਵੀਰੇ ਇਸ ਦਾ। ਨਹਿਰ ਦੇਖ ਸਕਦੇ ਹੋ ਵੀਰੇ, ਥਾਂ ਥਾਂ ਤੋਂ ਨਹਿਰ ਖਰਾਬ ਹੋਈ ਪਈ ਆ ਵੀਰੇ, ਕਿਤੋਂ ਵੀ ਨਹਿਰ ਟੁੱਟ ਸਕਦੀ ਸੀ ਵੀਰੇ। ਇਹ ਦੇਖੋ ਤੁਸੀਂ, ਸਾਰੇ ਕਿਤੋਂ ਨਹਿਰ ਵੀਰੇ ਖਰਾਬ ਹੋਈ ਪਈ ਆ। ਦੇਖੋ ਵੀਰੇ।